ਕੀਤਾ ਸ਼ਾਇਦ ਕਿਸੇ ਨੇ ਅਜੇ ਤੱਕ ਕਿਸੇ ਪ੍ਰਧਾਨ ਮੰਤਰੀ ਨੇ।
ਬਹੁਤ ਵਧੀਆ ਕੀਤਾ ਜੀ। ਕਿਸਾਨਾਂ ਦੇ ਗੋਲੀਆਂ ਚੱਲੀਆਂ, ਰਬੜ ਦੀਆਂ ਗੋਲੀਆਂ ਚਲਾਈਆਂ, ਐਮਐਸਪੀ ਤੇ ਕਾਨੂੰਨ ਤੇ ਗਾਰੰਟੀ ਦੇ ਕੇ ਮੁੱਕਰ ਗਿਆ ਔਰ ਪੰਜਾਬੀਆਂ ਨੂੰ ਅੱਤਵਾਦੀ ਕਹਿੰਦਾ, ਕਦੀ ਕੁਛ ਦੱਸਦਾ। ਸਾਨੂੰ ਬਹੁਤ ਕੁਛ ਦਿੱਤਾ। ਜੇ ਦਿੱਤਾ ਹੁੰਦਾ ਤਾਂ ਅਸੀਂ ਇਹ ਝੰਡੀਆਂ ਲੈ ਕੇ ਕਿਉਂ ਖੜਦੇ?
ਜਲੰਧਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੋਣ ਰੈਲੀ ਕਰਨ ਆ ਪਹੁੰਚ ਗਏ ਨੇ, ਤਾਂ ਦੂਜੇ ਪਾਸੇ ਕਿਸਾਨ ਲਗਾਤਾਰ, ਤੁਸੀਂ ਤਸਵੀਰਾਂ ਦੇਖੋ, ਬੀਜੇਪੀ ਦੀਆਂ ਗੱਡੀਆਂ ਜਿਵੇਂ ਜਿਵੇਂ ਲੰਘ ਰਹੀਆਂ ਨੇ ਤਾਂ ਉਸ ਤਰੀਕੇ ਦੇ ਨਾਲ ਹੀ ਕਿਸਾਨ ਜਿਹੜੇ ਨੇ ਉਹ ਇਹਨਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਨਸਾਫ ਜਿਹੜਾ ਹੈ ਉਹ ਸ਼ੁਭਕਰਨ ਦਾ ਮੰਗਿਆ ਜਾ ਰਿਹਾ। ਮਨਜੀਤ ਸਿੰਘ ਰਾਏ ਕਿਸਾਨ ਆਗੂ, ਪੂਰੀ ਜਥੇਬੰਦੀ ਜਿਹੜੀ ਹੈ ਉਹ ਉਹਨਾਂ ਦੀ ਨਾਲ ਹੈ ਔਰ ਮਨਜੀਤ ਸਿੰਘ ਰਾਏ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇਹ ਦਿੱਲੀ ਜੰਮੂ ਜਿਹੜਾ ਨੈਸ਼ਨਲ ਹਾਈਵੇ ਹੈ, ਸਿੱਧਾ ਜਲੰਧਰ ਨੂੰ ਇਹ ਰੂਟ ਜਾਂਦਾ, ਤਾਂ ਇੱਥੇ ਹੀ ਕਿਸਾਨਾਂ ਨੂੰ ਰੋਕ ਦਿੱਤਾ ਗਿਆ। ਤਾਂ ਇਹ ਭਾਰੀ ਪੁਲਿਸ ਫੋਰਸ ਜਿਹੜੀ ਤੈਨਾਤ ਕੀਤੀ ਗਈ ਹੈ, ਪੰਜਾਬ ਪੁਲਿਸ ਨਾਲ ਰੈਪਿਡ ਐਕਸ਼ਨ ਫੋਰਸ ਤੈਨਾਤ ਕੀਤੀ ਗਈ ਹੈ ਔਰ ਉਹਦੇ ਨਾਲ ਹੀ ਗੁਜਰਾਤ ਪੁਲਿਸ ਨੂੰ ਜਿਹੜਾ ਹੈਗਾ ਉਹ ਇੱਥੇ ਲਗਾਇਆ ਗਿਆ। ਤਾਂ ਇਹ ਸਾਹਮਣੇ ਤਸਵੀਰਾਂ ਤੁਸੀਂ ਦੇਖੋ, ਇੱਕ ਪਾਸੇ ਕਿਸਾਨ ਜਿਹੜੇ ਨੇ ਉਹ ਜਿਹੜੀ ਪੀਐਮ ਦਾ ਵਿਰੋਧ ਕਰਨ ਦੇ ਲਈ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਦੂਸਰੇ ਪਾਸੇ ਜਿਹੜੇ ਪੁਲਿਸ ਦੇ ਵੱਲੋਂ ਹੈਗਾ ਉਹ ਇਹਨਾਂ ਨੂੰ ਰੋਕ ਦਿੱਤਾ ਗਿਆ। ਸਾਹਮਣੇ ਦੇਖੋ, ਟਿੱਪਰਾਂ ਦੇ ਨਾਲ ਬੈਰੀਕੇਡ ਲਾ ਕੇ ਇਸ ਪੂਰੇ ਹਾਈਵੇ ਨੂੰ, ਇਸ ਨੈਸ਼ਨਲ ਹਾਈਵੇ ਨੂੰ ਬੰਦ ਕੀਤਾ ਗਿਆ ਤਾਂ ਜੋ ਕਿਸਾਨ ਇੱਥੋਂ ਅੱਗੇ ਵੱਧ ਨਾ ਸਕਣ। ਤਾਂ ਇਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਜਿਹੜੀ ਪੂਰੀ ਜਥੇਬੰਦੀ ਹੈਗੀ, ਉਹਨਾਂ ਦੇ ਵੱਲੋਂ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਤੈਨਾਤ ਕਰਕੇ ਕਿਸਾਨਾਂ ਨੂੰ ਇੱਥੇ ਰੋਕਿਆ ਜਾ ਰਿਹਾ। ਤਾਂ ਨਾਲ ਦੀ ਨਾਲ ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ, ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਦੀ ਨਾਲ ਤਸਵੀਰਾਂ ਉਹ ਦਿਖਾਈ ਜਾਇਓ ਕਿ ਕਿਸ ਤਰੀਕੇ ਦੇ ਨਾਲ ਇਹ ਕਿਸਾਨ ਅੱਜ ਬੀਜੇਪੀ ਦੀ ਜਲੰਧਰ ਦੇ ਵਿੱਚ ਹੋ ਰਹੀ ਰੈਲੀ ਦਾ ਵਿਰੋਧ ਕਰ ਰਹੇ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਚੋਣ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਇੱਥੇ ਪਹੁੰਚੇ ਨੇ, ਤਾਂ ਉਸ ਦਾ ਵਿਰੋਧ ਜਿਹੜਾ ਇਹਨਾਂ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੈਕਡੋਨਲਡ ਜਿਹੜਾ ਹੈਗਾ ਇੱਥੋਂ ਬਿਲਕੁਲ ਹਾਈਵੇ ਦੇ ਉੱਤੇ ਪੈਂਦਾ। ਤਾਂ ਮਨਜੀਤ ਸਿੰਘ ਰਾਏ ਹੋਣੀ ਸਾਡੇ ਨਾਲ ਨੇ। ਰਾਏ ਸਾਹਿਬ, ਇੱਕ ਪਾਸੇ ਰੈਲੀ, ਦੂਸਰੇ ਪਾਸੇ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹੋ। ਰਾਏ ਸਾਹਿਬ, ਕਿਸ ਤਰੀਕੇ ਦੀ ਰਣਨੀਤੀ ਹੈ?
ਬਿਲਕੁਲ ਬਿਲਕੁਲ। ਦੇਖੋ, ਇਹ ਕਲੀਅਰ ਕੱਟ ਹੈ ਕਿ ਆਪਾਂ ਇਹ ਮੈਂ ਕਲੀਅਰ ਕੱਟ ਦੱਸਣਾ ਚਾਹਾਂਗਾ ਕਿ ਜਿਹੜੀ ਬੀਜੇਪੀ ਹੈ, ਇਹਨੇ ਸਾਡੇ ਮੂਹਰੇ ਕਿੱਲਾਂ ਗੱਡੀਆਂ, ਕੰਧਾਂ ਕੀਤੀਆਂ, ਚਾਰ ਸੌ ਬੱਚਾ ਸਾਡਾ ਇੰਜਰਡ ਕੀਤਾ ਔਰ ਇੱਕ ਨੌਜਵਾਨ ਸਾਡਾ ਸ਼ਹੀਦ ਕੀਤਾ, ਸ਼ੁਭਕਰਨ ਜੀ। ਉਹ ਦੇਖੋ, ਉਸ ਸ਼ਹੀਦ ਕਰਾਇਆ ਯਾਨੀ ਗੋਲੀਆਂ ਮਾਰ ਕੇ। ਅਸੀਂ ਇਹ ਸਵਾਲਾਂ ਦਾ ਚਾਰਟ ਲੈ ਕੇ ਆਏ ਆ ਜਿਹੜਾ ਨਰਿੰਦਰ ਮੋਦੀ ਨੂੰ ਪੁੱਛਣੇ ਨੇ ਸਵਾਲ, ਪਰ ਸਾਨੂੰ ਪ੍ਰਸ਼ਾਸਨ ਅੱਗੇ ਨਹੀਂ ਜਾਣ ਦੇ ਰਿਹਾ। ਇਹ ਸਾਨੂੰ ਲੱਗ ਰਿਹਾ ਕਿ ਪੰਜਾਬ ਸਰਕਾਰ ਵੀ ਅੱਜ ਬੀਜੇਪੀ ਨਾਲ ਬਿਲਕੁਲ ਮਿਲੀ ਹੋਈ ਹੈ, ਰਲੀ ਹੋਈ ਹੈ। ਰਲ ਕੇ ਕਿਸਾਨਾਂ ਨੂੰ ਉਹਦੇ ਹੱਕਾਂ ਹੱਕੀ ਮੰਗਾਂ ਦੇ, ਸਾਡੀ ਜਿਹੜੀ ਬੋਲਣ ਦੀ ਆਵਾਜ਼ ਸਾਡੀ ਉਹਨੂੰ ਦਬਾਇਆ ਜਾ ਰਿਹਾ, ਕੁਚਲਿਆ ਜਾ ਰਿਹਾ, ਸਾਡੀ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ। ਸੋ ਇਹ ਜਿਹੜੀ ਪੰਜਾਬ ਸਰਕਾਰ ਵੀ ਅੱਜ ਬੀਜੇਪੀ ਨਾਲ ਰਲ ਕੇ ਸਾਨੂੰ ਅੱਗੇ ਨਹੀਂ ਵਧਣ ਦੇ ਰਹੀ।
ਕੋਸ਼ਿਸ਼ ਹੋ ਰਹੀ ਹੈ ਤੁਹਾਡੀ ਅੱਗੇ ਜਾਣ ਦੀ ਰੈਲੀ ਤੱਕ, ਕਿ ਮਕਸਦ ਕੀ ਹੈ?
ਬਿਲਕੁਲ ਬਿਲਕੁਲ।
ਕੋਈ ਜਥੇਬੰਦੀਆਂ ਕਹਿੰਦੀਆਂ ਕਾਲੇ ਝੰਡੀਆਂ ਦਿਖਾਉਣੀਆਂ, ਤੁਸੀਂ ਕਹਿੰਦੇ ਸਵਾਲ ਪੁੱਛਣੇ, ਤੁਹਾਡਾ ਕੀ ਸਟ੍ਰੈਟੇਜੀ ਕੀ ਹੈਗੀ ਹੈ?
ਨਹੀਂ, ਇਹ ਸਵਾਲ ਵੀ ਪੁੱਛਣੇ ਆ ਸਾਰੀਆਂ ਜਥੇਬੰਦੀਆਂ ਦਾ ਆ, ਔਰ ਜੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਫਿਰ ਕਾਲੀਆਂ ਝੰਡੀਆਂ ਵਿਖਾਉਣੀਆਂ।
ਅੱਛਾ, ਤਾਂ ਹੁਣ ਇੱਥੋਂ ਪੁਲਿਸ ਨੇ ਰੋਕ ਦਿੱਤਾ ਤੁਹਾਨੂੰ?
ਹਾਂਜੀ, ਬਿਲਕੁਲ ਇੱਥੇ ਰੋਕਤਾ, ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਆ। ਜੇ ਪੁਲਿਸ ਨਹੀਂ ਅੱਗੇ ਵਧਣ ਦੇਗੀ, ਅਸੀਂ ਇੱਥੇ ਪੀਸਫੁਲੀ ਕਰਾਂਗੇ। ਬਾਕੀ ਸਾਡੀ ਬਾਕੀ ਭਰਾਤਰੀ ਜਥੇਬੰਦੀਆਂ ਜੇ ਆਉਣੀਆਂ, ਅਗਲੀ ਰਣਨੀਤੀ ਫਿਰ ਤੈਅ ਕਰਾਂਗੇ।
ਅੱਛਾ, ਬਹੁਤ ਸਾਰੇ ਕਿਸਾਨ ਆਗੂਆਂ ਨੂੰ ਅੱਜ ਸਵੇਰੇ ਤੜਕਸਾਰ ਹਿਰਾਸਤ ਦੇ ਵਿੱਚ ਲੈ ਲਿਆ, ਕਈਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ।
ਬਿਲਕੁਲ, ਸਾਡੇ ਸੈਕਟਰੀ ਸਾਹਿਬ ਨੂੰ ਨਜ਼ਰਬੰਦ ਕਰਤਾ, ਸਾਡੇ ਜਿਹੜੇ ਪ੍ਰੈਸ ਸਕੱਤਰ ਨੇ ਉਹਨਾਂ ਨੂੰ ਕਰਤਾ, ਸਾਡੇ ਮੀਤ ਪ੍ਰਧਾਨ ਨੂੰ ਕਰਤਾ। ਈਵਨ ਮੈਨੂੰ ਵੀਹ ਕਿਲੋਮੀਟਰ ਮੇਰੇ ਘਰ ਦੀ ਦੂਰੀ ਤੋਂ ਮੈਨੂੰ ਅਰੈਸਟ ਕਰਕੇ ਲੈ ਆਏ। ਮੇਰੇ ਤੇ ਚਾਲੀ ਬੰਦੇ ਪੁਲਿਸ ਦੇ ਲਾ ਕੇ, ਪੰਜ ਗੱਡੀਆਂ ਪੁਲਿਸ ਦੀਆਂ, ਪੰਜ ਮੋਟਰਸਾਈਕਲ ਮੇਰੇ ਮਗਰ ਭਜਾਏ ਹੋਏ ਸੀ। ਫਿਰ ਮੈਨੂੰ ਇਹਨਾਂ ਨੇ ਅਰੈਸਟ ਕਰਕੇ ਮੇਰੇ ਡੇਰੇ ਲਿਆਂਦਾ, ਜਿਹਦੀਆਂ ਵੀਡੀਓ ਮੇਰੇ ਕੋਲ ਨੇ, ਮੈਂ ਵਿਖਾ ਸਕਦਾ। ਮੇਰੇ ਡੇਰੇ ਆ ਕੇ ਫਿਰ ਮੈਨੂੰ ਇਹਨਾਂ ਨੇ ਨਜ਼ਰਬੰਦ ਕਰ ਰੱਖਿਆ ਢਾਈ ਘੰਟੇ। ਫਿਰ ਜਦੋਂ ਸਾਡੇ ਸਾਥੀਆਂ ਨੇ ਕਿਹਾ ਕਿ ਅਸੀਂ ਹੁਸ਼ਿਆਰਪੁਰ ਬੰਦ ਕਰਾਂਗੇ, ਬਾਈਪਾਸ ਤੇ ਉਹ ਚੜ ਗਏ, ਤੇ ਫਿਰ ਇਹਨੇ ਮੈਨੂੰ ਰਿਲੀਜ਼ ਕੀਤਾ।
ਅੱਛਾ, ਇੱਕ ਪਾਸੇ ਬੀਜੇਪੀ ਕਹਿੰਦੀ ਅਸੀਂ ਚਾਰ ਸੌ ਪਾਰ ਕਰਾਂਗੇ, ਜਿਸ ਤਰੀਕੇ ਦੇ ਵਿੱਚ ਪੰਜਾਬ ਦੇ ਹਾਲਾਤ ਆਪਾਂ ਦੇਖ ਰਹੇ ਹਾਂ, ਕਿਸਾਨ ਸੜਕਾਂ ਤੇ ਅੱਜ ਬੀਜੇਪੀ ਦਾ ਖਾਸ ਤੌਰ ਦੇ ਉੱਤੇ ਵਿਰੋਧ ਕਰ ਰਿਹਾ, ਕੀ ਲੱਗ ਰਿਹਾ?
ਦੇਖੋ, ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ। ਮੈਂ ਕਹਿੰਦਾ ਵੀ ਇਹ ਦੋ ਸੌ ਪਾਰ ਨਹੀਂ ਜਾਣੇ ਜਿਹੜੇ ਚਾਰ ਸੌ ਪਾਰ ਦਾ ਹੋਕਾ ਦਿੰਦੇ। ਇੱਕ ਪਰਸੈਪਸ਼ਨ ਗਲਤ ਬਣਾਈ ਜਾ ਰਹੀ ਆ ਔਰ ਇਹਦਾ ਰਿਜ਼ਲਟ ਜਿਹੜਾ ਆਉਣ ਵਾਲੇ ਚਾਰ ਤਰੀਕ ਨੂੰ ਪਤਾ ਲੱਗ ਜਾਏਗਾ।
ਹੂੰ ਤਾਂ ਬਿਲਕੁਲ ਇਹ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਸੰਯੁਕਤ ਕਿਸਾਨ ਮੋਰਚਾ ਦੀ ਹੀ ਜਥੇਬੰਦੀ ਹੈਗੀ ਆ ਔਰ ਇਸ ਜਥੇਬੰਦੀ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ, ਪਰ ਪੁਲਿਸ ਦੇ ਵੱਲੋਂ, ਇਹਨਾਂ ਫੋਰਸਿਸ ਦੇ ਵੱਲੋਂ ਇਹਨਾਂ ਕਿਸਾਨਾਂ ਨੂੰ ਇੱਥੇ ਹੀ ਰੋਕ ਦਿੱਤਾ ਗਿਆ। ਹਾਲਾਂਕਿ ਲਗਾਤਾਰ ਬੀਜੇਪੀ ਦੇ ਵਰਕਰਾਂ ਦੀਆਂ ਗੱਡੀਆਂ ਜਦੋਂ ਜਾਂਦੀਆਂ ਨੇ ਤਾਂ ਮਾਹੌਲ ਉਦੋਂ ਥੋੜਾ ਗਰਮਾਉਂਦਾ, ਪਰ ਪੁਲਿਸ ਦੇ ਵੱਲੋਂ ਕੰਟਰੋਲ ਕੀਤਾ ਜਾ ਰਿਹਾ ਔਰ ਕਿਸਾਨ ਆਗੂ ਜਿਹੜੇ ਨੇ, ਕਿਸਾਨ ਆਗੂ ਵੀ ਇਸ ਨੂੰ ਬੜੇ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਥੇ ਰੋਕ ਕੇ ਬੈਠੇ ਨੇ ਕਿਸਾਨਾਂ ਨੂੰ। ਅੱਜ ਬੀਜੇਪੀ ਦੀ ਰੈਲੀ ਹੈ ਜਲੰਧਰ ਦੇ ਵਿੱਚ, ਥਾਂ ਥਾਂ ਤੇ ਕਿਸਾਨਾਂ ਦੀਆਂ ਆਗੂਆਂ ਦੀਆਂ ਡਿਟੇਨਿੰਗ ਹੋਈ ਹੈ, ਘਰਾਂ ਦੇ ਵਿੱਚ ਨਜ਼ਰਬੰਦ ਕੀਤੇ ਗਏ। ਤੁਸੀਂ ਖੜੇ ਹੋ, ਪੁਲਿਸ ਅੱਗੇ ਵਧਣ ਨਹੀਂ ਦੇ ਰਹੀ।
ਨਹੀਂ, ਪੁਲਿਸ ਅੱਗੇ ਨਹੀਂ ਵਧਣ ਦੇ, ਪਰ ਅਸੀਂ ਪ੍ਰੋਟੈਸਟ ਕਰਨਾ। ਅਸੀਂ ਮੋਦੀ ਨੂੰ ਦੱਸਤਾ ਵੀ ਅਸੀਂ ਤੇ ਤੋਂ ਡਰਨ ਵਾਲੇ ਨਹੀਂ। ਅਸੀਂ ਕਾਲੀਆਂ ਝੰਡੀਆਂ ਦਿਖਾ ਕੇ ਉਹਦਾ ਵਿਰੋਧ ਕਰ ਰਹੇ ਹਾਂ। ਨਾ ਕੱਲ ਡਰੇ, ਨਾ ਅੱਜ ਡਰੇ, ਨਾ ਅੱਗੇ ਡਰਾਂਗੇ। ਮੋਦੀ ਜੋ ਅੱਗੇ ਚਾਹੁੰਦਾ ਨਾ ਵੀ ਮੈਂ ਸਰਕਾਰ ਲਿਆ ਕੇ ਪੂਰੀ ਗੁੰਡਾਗਰਦੀ ਕਰ ਲਈ, ਪੰਜਾਬ ਦੇ ਨਾਂ ਅੱਗੇ ਸਿਆ, ਕਿਉਂਕਿ ਸਾਡੇ ਕਿਸਾਨ ਵੀਰਾਂ ਤੇ ਇਹਨੇ ਗੋਲੀਆਂ ਚਲਾਈਆਂ। ਅਸੀਂ ਪੰਜਾਬ ਵਿੱਚ ਵਿਰੋਧ ਡਟ ਕੇ ਕੀਤਾ, ਡਟ ਕੇ ਕਰਾਂਗੇ। ਇਹਦੀਆਂ ਗਿੱਦੜ ਧਮਕੀਆਂ ਤੋਂ ਬਿਲਕੁਲ ਡਰਾਂਗੇ ਨਹੀਂ ਜੀ।
ਅੱਛਾ, ਜਿਸ ਤਰੀਕੇ ਨਾਲ ਆਪਾਂ ਟਿੱਪਰ ਦੇਖ ਰਹੇ ਹਾਂ, ਬੈਰੀਕੇਡਿੰਗ ਲਾਈ ਆ, ਭਰ ਭਰ ਕੇ ਟਿੱਪਰ ਮਿੱਟੀ ਦੇ ਖੜੇ ਕੀਤੇ ਆ, ਰਾਹ ਪੂਰਾ ਬੰਦ ਕਰ ਦਿੱਤਾ।
ਦੇਖੋ, ਰਾਹ ਚਾਹੇ ਅਸੀਂ ਜਾ ਵੀ ਸਕਦੇ ਅੱਗੇ, ਜਦ ਅਸੀਂ ਦਿੱਲੀ ਪਹੁੰਚ ਸਕਦੇ ਆ ਤਾਂ ਅਸੀਂ ਇੱਥੇ ਵੀ ਜਾ ਸਕਦੇ, ਪਰ ਨਹੀਂ, ਅਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਕਿਉਂਕਿ ਇਹ ਸਾਡੇ ਵਿੱਚ ਪੰਜਾਬ ਵਿੱਚ ਭਾਈਚਾਰਕ ਸਾਂਝ ਖਤਮ ਕਰਨੀ ਚਾਹੁੰਦੇ ਆ। ਪਿੰਡਾਂ ਦੇ ਵਿੱਚ ਬਹੁਤ ਗਲਤ ਮੈਸੇਜ ਦੇ ਰਹੇ ਆ, ਪਰ ਅਸੀਂ ਪੰਜਾਬੀ ਭਾਈਚਾਰਾ ਆਪਣਾ ਨਹੀਂ ਖਰਾਬ ਕਰਾਂਗੇ ਔਰ ਇਹਦਾ ਬੀਜੇਪੀ ਦਾ ਪਿੰਡਾਂ ਵਿੱਚ ਨਹੀਂ ਬਣਨ ਦੇਵਾਂਗੇ ਔਰ ਡਟ ਕੇ ਵਿਰੋਧ ਕਰਾਂਗੇ। ਪੰਜਾਬ ਵਿੱਚੋਂ ਇੱਕ ਵੀ ਸੀਟ ਇਹਨਾਂ ਨੂੰ ਨਹੀਂ ਆਊਗੀ ਜੀ।
ਅੱਛਾ, ਪੰਜਾਬ ਪੁਲਿਸ ਦੇ ਨਾਲ ਨਾਲ ਗੁਜਰਾਤ ਪੁਲਿਸ ਲਾਈ ਗਈ ਹੈ ਪੰਜਾਬ।
ਦੇਖੋ, ਇਹਨਾਂ ਨੂੰ ਬਹੁਤ ਡਰ ਆ ਜੀ, ਪਤਾ ਨਹੀਂ ਕੀ ਮਾਹੌਲ ਪੰਜਾਬ ਦੇ ਵਿੱਚ ਤਾਂ ਕੋਈ ਇੱਦਾਂ ਦਾ ਮਾਹੌਲ ਨਹੀਂ, ਪਰ ਡਰ ਦਾ ਮਾਹੌਲ ਪੰਜਾਬ ਵਿੱਚ ਪੈਦਾ ਕੀਤਾ ਜਾ ਰਿਹਾ, ਘੱਟ ਗਿਣਤੀਆਂ ਨੂੰ ਡਰਾਇਆ ਜਾ ਰਿਹਾ। ਪਰ ਦੇਖੋ, ਵੋਟਾਂ ਦੇ ਵਿੱਚ ਕਿੰਨਾ ਝੂਠ ਬੋਲ ਰਿਹਾ, ਕਦੀ ਕੁਛ ਪਿੱਛੇ ਕੋਈ ਬਿਆਨ ਦਿੰਦੇ, ਕਿਹੜੀ ਸਟੇਟ 'ਚ ਕੋਈ ਬਿਆਨ, ਪੰਜਾਬ 'ਚ ਆ ਕੇ ਕੋਈ ਦਿੰਦੇ ਆ। ਮਤਲਬ ਇਹਨਾਂ ਦਾ ਵੀ ਫਿਰਕੂ ਪ੍ਰਸਤ ਹਿੰਦੂਵਾਦ ਦੇ ਰਾਜਨੀਤੀ ਕਰਨਾ ਚਾਹੁੰਦੇ ਆ, ਪਰ ਪੰਜਾਬ ਚਾਹੇ ਹਰ ਬੰਦ ਹਿੰਦੂ ਵੀ ਸਮਝ ਚੁੱਕੇ ਆ ਵੀ ਬੀਜੇਪੀ ਸਰਕਾਰ ਜੇ ਇੱਕ ਵਾਰੀ ਹੋਰ ਆ ਗਈ ਤੇ ਇਹਨਾਂ ਨੇ ਨਾ ਵੋਟਾਂ ਕਰਾਉਣੀਆਂ ਔਰ ਕਾਨੂੰਨ ਸਾਰੇ ਚੇਂਜ ਕਰ ਰਹੇ ਆ ਔਰ ਪੰਜਾਬ ਨੂੰ, ਇੰਡੀਆ ਨੂੰ ਇਹ ਖਤਮ ਕਰ ਦੇਣਗੇ ਜੀ।
ਅੱਛਾ, ਨਰਿੰਦਰ ਮੋਦੀ ਉਹਨਾਂ ਨੇ ਕੱਲ ਪਟਿਆਲੇ ਦੇ ਵਿੱਚ ਕਿਹਾ, ਕਹਿੰਦੇ ਜੋ ਜੋ ਪੰਜਾਬ ਦੇ ਲਈ ਮੈਂ ਕੀਤਾ, ਸ਼ਾਇਦ ਕਿਸੇ ਨੇ ਅਜੇ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ।
ਬਹੁਤ ਵਧੀਆ ਕੀਤਾ ਜੀ। ਕਿਸਾਨਾਂ ਦੇ ਗੋਲੀਆਂ ਚੱਲੀਆਂ, ਰਬੜ ਦੀਆਂ ਗੋਲੀਆਂ ਚਲਾਈਆਂ, ਐਮਐਸਪੀ ਦੇ ਕਾਨੂੰਨ ਤੇ ਗਾਰੰਟੀ ਦੇ ਕੇ ਮੁੱਕਰ ਗਿਆ ਔਰ ਪੰਜਾਬੀਆਂ ਨੂੰ ਅੱਤਵਾਦੀ ਕਹਿੰਦਾ, ਕਦੀ ਕੁਛ ਦੱਸਦਾ। ਸਾਨੂੰ ਬਹੁਤ ਕੁਛ ਦਿੱਤਾ। ਜੇ ਦਿੱਤਾ ਹੁੰਦਾ ਤੇ ਅਸੀਂ ਇਹ ਝੰਡੀਆਂ ਲੈ ਕੇ ਕਿਉਂ ਖੜਦੇ? ਅਸੀਂ ਇੰਨੀ ਗਰਮੀ ਦੇ ਵਿੱਚ ਸਾਨੂੰ ਖੜਨ ਦੀ ਕੀ ਲੋੜ ਆ? ਹਾਂਜੀ।
ਹਾਂ, ਤਾਂ ਬਿਲਕੁਲ ਦੇਖੋ, ਜਦੋਂ ਇੱਥੋਂ ਬੀਜੇਪੀ ਦੇ ਗੱਡੀਆਂ ਦਾ ਕਾਫਲਾ ਕੋਈ ਆਉਂਦਾ ਤਾਂ ਕਿਸਾਨ ਇੱਕ ਪਾਸਿਓਂ ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੰਦੇ ਨੇ। ਤਾਂ ਇਹ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਇੱਥੇ ਜੁਟੇ ਨੇ ਔਰ ਪੁਲਿਸ ਦੇ ਵੱਲੋਂ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੂੰ ਇੱਥੇ ਰੋਕਿਆ ਗਿਆ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਵੀ ਕਲੈਸ਼ ਜਿਹੜਾ ਉਹ ਨਾ ਹੋਵੇ। ਤਾਂ ਇੱਕ ਪਾਸੇ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਦੇ ਨਾਲ ਨਾਲ ਹੋਰਾਂ ਸੂਬਿਆਂ ਦੀਆਂ ਗੁਜਰਾਤ ਪੁਲਿਸ ਇੱਥੇ ਲਿਆ ਕੇ ਤਾਇਨਾਤ ਕੀਤੀ ਗਈ ਹੈ। ਔਰ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਦੇਖੋ ਜਿਹੜੀ ਜਿਹੜੀਆਂ ਗੱਡੀਆਂ ਦੇ ਉੱਤੇ ਦੇਖੋ ਬੀਜੇਪੀ ਦੀਆਂ ਬੱਸਾਂ ਜਿਹੜੀਆਂ ਨੇ ਉਹ ਭਰ ਕੇ ਰੈਲੀ ਵੱਲ ਨੂੰ ਜਿਹੜੀਆਂ ਵਧ ਰਹੀਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਜਦੋਂ ਜਦੋਂ ਵੀ ਇਹ ਗੱਡੀਆਂ ਇੱਥੇ ਆਉਂਦੀਆਂ ਨੇ ਤਾਂ ਉਸੇ ਵਕਤ ਜਿਹੜਾ ਹੈ ਉਹ ਕਿਸਾਨਾਂ ਦੇ ਵਿੱਚ ਜਿਹੜਾ ਰੋਹ ਹੈ ਉਹ ਉਹ ਵੱਧ ਜਾਂਦਾ ਹੈ। ਤੇ ਇਧਰੋਂ ਮੈਂ ਤਸਵੀਰਾਂ ਦਿਖਾਵਾਂ ਕਿ ਕਿਸ ਤਰੀਕੇ ਦੇ ਇੰਤਜ਼ਾਮ ਜਿਹੜੇ ਨੇ ਉਹ ਪੁਲਿਸ ਫੋਰਸ ਦੇ ਵੱਲੋਂ ਕੀਤੇ ਗਏ ਨੇ। ਇੱਕ ਪਾਸੇ ਕਿਸਾਨ ਲਗਾਤਾਰ ਡਟੇ ਹੋਏ ਨੇ, ਇੱਕ ਪਾਸੇ ਕਿਸਾਨ ਲਗਾਤਾਰ ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ, ਤਾਂ ਦੂਸਰੇ ਪਾਸੇ ਪੰਜਾਬ ਪੁਲਿਸ, ਪੰਜਾਬ ਪੁਲਿਸ ਦੇ ਨਾਲ ਨਾਲ ਜਿਹੜੀ ਹੈਗੀ ਆ ਉਹ ਮੱਧ ਪ੍ਰਦੇਸ਼ ਪੁਲਿਸ ਔਰ ਦੋ ਤੋਂ ਤਿੰਨ ਲੇਅਰ ਦੀ ਸਿਕਿਉਰਿਟੀ ਇੱਥੇ ਲਗਾ ਕੇ ਕਿਸਾਨਾਂ ਨੂੰ ਇੱਥੇ ਰੋਕ ਦਿੱਤਾ ਗਿਆ। ਹਾਲਾਂਕਿ ਕਿਸਾਨ ਇਹ ਵੀ ਕਹਿੰਦੇ ਨੇ ਕਿ ਅਸੀਂ ਅੱਗੇ ਜੇ ਵਧਣਾ ਚਾਹੀਏ ਤਾਂ ਵਧ ਸਕਦੇ ਹਾਂ, ਪਰ ਅਸੀਂ ਕਿਸੇ ਵੀ ਤਰੀਕੇ ਦਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ। ਤਾਂ ਇਹ ਮਾਹੌਲ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਸ਼ਾਂਤਮਈ ਰੱਖਣ ਦੀ ਅਪੀਲ ਕਿਸਾਨਾਂ ਨੂੰ ਵੀ ਹੈਗਾ ਕਿ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਉਹ ਸ਼ਾਂਤਮਈ ਰੱਖਿਆ ਜਾਵੇ ਤਾਂ ਜੋ ਕਿਸੇ ਵੀ ਤਰੀਕੇ ਦੀ ਕੋਈ ਵੀ ਅਣਸੁਖਾਵੀਂ ਪੰਜਾਬ ਦੇ ਵਿੱਚ ਘਟਨਾ ਨਾ ਵਾਪਰੇ। ਤਾਂ ਇੱਧਰ ਦੇਖੋ ਸਾਹਮਣੇ ਮਿੱਟੀ ਦੇ ਨਾਲ ਭਰ ਕੇ ਟਿੱਪਰ ਜਿਹੜੇ ਨੇ ਉਹ ਬੈਰੀਕੇਡਿੰਗ ਦੇ ਨਾਲ ਨਾਲ ਮਿੱਟੀ ਦੇ ਨਾਲ ਭਰ ਕੇ ਟਿੱਪਰ ਲਗਾਏ ਗਏ ਨੇ ਤਾਂ ਜੋ ਕਿਸਾਨ ਇੱਥੋਂ ਅੱਗੇ ਮਾਰਚ ਨਾ ਕਰ ਸਕਣ, ਕਿਸਾਨ ਰੈਲੀ ਵਾਲੀ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਉਹ ਨਾ ਪਹੁੰਚ ਸਕਣ। ਤਾਂ ਮਿੱਟੀ ਦੇ ਬੈਰੀਕੇਡ ਭਰ ਕੇ, ਮਾਫ ਕਰਨਾ, ਮਿੱਟੀ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਟਿੱਪਰ ਭਰ ਕੇ ਇੱਥੇ ਖੜੇ ਕੀਤੇ ਹੋਏ ਨੇ। ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ। ਪੁਲਿਸ ਦੇ ਉੱਚ ਅਧਿਕਾਰੀ ਜਿਹੜੇ ਨੇ ਉਹ ਲਗਾਤਾਰ ਦੇਖੋ ਬੀਜੇਪੀ ਦੀਆਂ ਲਗਾਤਾਰ ਗੱਡੀਆਂ ਜਿਹੜੀਆਂ ਨੇ ਉਹ ਅੱਗੇ ਵਧ ਰਹੀਆਂ ਨੇ, ਲਗਾਤਾਰ ਰੂਟਸ ਜਿਹੜੇ ਨੇ ਉਹ ਡਾਈਵਰਟ ਕਰਕੇ ਜਿਹੜਾ ਹੈਗਾ ਉਹ ਰੈਲੀ ਵੱਲ ਨੂੰ ਭੇਜੀਆਂ ਜਾ ਰਹੀਆਂ ਨੇ ਤਾਂ ਜੋ ਕੋਈ ਵੀ ਕਿਸੇ ਵੀ ਤਰੀਕੇ ਦਾ ਕਲੈਸ਼ ਜਿਹੜਾ ਨਾ ਹੋਵੇ। ਪੁਲਿਸ ਦੇ ਵੱਲੋਂ ਵੀ ਬੜੇ ਪੁਖਤਾ ਔਰ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਪੁਲਿਸ ਜਿਹੜੀ ਹੈਗੀ ਹੈ ਉਹ ਉਹ ਸਮਾਂ ਰਹਿੰਦੇ ਆ ਇਹ ਸਾਰੇ ਚੀਜ਼ ਨੂੰ ਕੰਟਰੋਲ ਕਰ ਸਕੇ, ਕਿਸੇ ਵੀ ਤਰੀਕੇ ਦਾ ਕੋਈ ਵੀ ਇੱਥੇ ਕੋਈ ਵੀ ਨੁਕਸਾਨ ਜਿਹੜਾ ਨਾ ਹੋ ਸਕੇ। ਤਾਂ ਸਾਹਮਣੇ ਬੈਰੀਕੇਡਿੰਗ ਕੀਤੀ ਗਈ ਆ, ਉਹਨਾਂ ਦੇ ਪਿੱਛੇ ਜਿਹੜੇ ਨੇ ਉਹ ਜਿਹੜੇ ਟਿੱਪਰ ਮਿੱਟੀ ਦੇ ਨਾਲ ਭਰ ਕੇ ਲਗਾਏ ਹੋਏ ਨੇ। ਤਾਂ ਇੱਧਰ ਦੀ ਇੱਕ ਵਾਰ ਫੇਰ ਮੈਂ ਤੁਹਾਨੂੰ ਤਸਵੀਰ ਦਿਖਾਵਾਂ ਵੀ ਕਿਸ ਤਰੀਕੇ ਦੇ ਨਾਲ ਪੂਰੀ ਤਿੰਨ ਤੋਂ ਚਾਰ ਲੇਅਰ ਦੀ ਸਿਕਿਉਰਿਟੀ ਲਾ ਕੇ ਕਿਸਾਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਰੋਕਿਆ ਹੋਇਆ ਹੈ। ਤਾਂ ਕਿਸਾਨ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਉਹ ਪੀਐਮ ਮੋਦੀ ਦੀ ਰੈਲੀ ਤੱਕ ਪਹੁੰਚ ਸਕਣ, ਪਰ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਇੱਥੇ ਹੀ ਰੋਕ ਲਿਆ ਗਿਆ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ ਹਮਦਰਦ ਟੀਵੀ ਦੇ ਨਾਲ।
ਸਾਡੀ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ। ਸੋ ਇਹ ਜਿਹੜੀ ਪੰਜਾਬ ਸਰਕਾਰ ਵੀ ਅੱਜ ਬੀਜੇਪੀ ਨਾਲ ਰਲ ਕੇ ਸਾਨੂੰ ਅੱਗੇ ਨਹੀਂ ਵਧਣ ਦੇ ਰਹੀ। ਫਿਰ ਮੈਨੂੰ ਇਹਨਾਂ ਨੇ ਅਰੈਸਟ ਕਰਕੇ ਮੇਰੇ ਡੇਰੇ ਲਿਆਂਦਾ, ਜਿਹਦੀਆਂ ਵੀਡੀਓ ਮੇਰੇ ਕੋਲ ਨੇ, ਮੈਂ ਵਿਖਾ ਸਕਦਾ। ਮੇਰੇ ਡੇਰੇ ਆ ਕੇ ਫਿਰ ਮੈਨੂੰ ਇਹਨਾਂ ਨੇ ਨਜ਼ਰਬੰਦ ਕਰ ਰੱਖਿਆ ਢਾਈ ਘੰਟੇ।
ਦੇਖੋ, ਰਾਹ 'ਚ ਆਏ ਅਸੀਂ ਜਾ ਵੀ ਸਕਦੇ ਅੱਗੇ, ਜਾਂ ਤਾਂ ਅਸੀਂ ਦਿੱਲੀ ਪਹੁੰਚ ਸਕਦੇ ਆ ਤਾਂ ਅਸੀਂ ਇੱਥੇ ਵੀ ਜਾ ਸਕਦੇ, ਪਰ ਨਹੀਂ, ਅਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ।
ਨਰਿੰਦਰ ਮੋਦੀ ਉਹਨਾਂ ਨੇ ਕੱਲ ਪਟਿਆਲੇ ਦੇ ਵਿੱਚ ਕਿਹਾ, ਕਹਿੰਦੇ ਜੋ ਜੋ ਪੰਜਾਬ ਦੇ ਲਈ ਮੈਂ ਕੀਤਾ ਸ਼ਾਇਦ ਕਿਸੇ ਨੇ ਅਜੇ ਤੱਕ ਕਿਸੇ ਪ੍ਰਧਾਨ ਮੰਤਰੀ ਨੇ।
ਬਹੁਤ ਵਧੀਆ ਕੀਤਾ ਜੀ। ਕਿਸਾਨਾਂ ਦੇ ਗੋਲੀਆਂ ਚੱਲੀਆਂ, ਰਬੜ ਦੀਆਂ ਗੋਲੀਆਂ ਚਲਾਈਆਂ, ਐਮਐਸਪੀ ਤੇ ਕਾਨੂੰਨ ਤੇ ਗਾਰੰਟੀ ਦੇ ਕੇ ਮੁੱਕਰ ਗਿਆ ਔਰ ਪੰਜਾਬੀਆਂ ਨੂੰ ਅੱਤਵਾਦੀ ਕਹਿੰਦਾ, ਕਦੀ।